ਆ ਦੱਸਿਓ ਇਹਦਾ ਅਹ,
ਕਿਤੇ ਰਹਿੰਦਾ ਸੀਗਾ, ਇੰਨਾ ਮੈਨੂੰ ਪਤਾ ਲੱਗਾ। ਘਰ ਨਹੀਂ ਮੈਂ ਵੜਨ ਦਿੰਦਾ ਸੀ ਇਹਨੂੰ।
ਕਾਰਨ?
ਚਿੱਟਾ ਪੀਂਦਾ ਸੀਗਾ।
ਅੱਛਾ ਜੀ।
ਹਾਂਜੀ।
ਨਸ਼ੇ ਕਰਦਾ ਸੀਗਾ?
ਨਸ਼ੇ ਕਰਦਾ ਸੀਗਾ।
ਵਿਆਹਿਆ ਸੀਗਾ ਜੀ ਇਹ?
ਵਿਆਹ ਹੋਇਆ, ਇੱਕ ਮੇਰਾ ਪੋਤਾ ਹੈ।
ਉਹ ਤੁਹਾਡੇ ਕੋਲ ਹੀ ਹੈ ਪੁੱਤ?
ਨਹੀਂ, ਉੱਥੇ ਰੁੜ ਕੇ ਹੀ ਆ, ਬੜੇ ਰੁੜ ਕੇ।
ਬੜੇ ਰੁੜ ਕੇ ਵਿਆਹਿਆ ਸੀਗਾ ਜੀ ਇਹ?
ਹਾਂਜੀ।
ਤੇ ਹੁਣ ਇਹ ਇੱਥੇ ਹੁਣ ਉਹਦੀ ਡੈੱਡ ਬੋਡੀ ਮਿਲੀ ਹੈ, ਇਹ ਚੰਡੀਗੜ੍ਹੋਂ ਕਿੱਦਾਂ ਆਇਆ, ਕੋਈ ਪਤਾ ਤੁਹਾਨੂੰ?
ਇਹ ਨਹੀਂ ਪਤਾ ਮੈਨੂੰ, ਕੁਛ ਨਹੀਂ ਪਤਾ। ਮੈਂ ਕਿ ਮੈਂ ਰਾਤ ਦੀ ਡਿਊਟੀ ਕਰਦਾ।
ਹਾਂਜੀ।
ਕੱਲ੍ਹ ਸਾਡੇ ਚਾਚੇ ਦੇ ਪੁੱਤ ਦੀ ਮੌਤ ਹੋਈ, ਉੱਥੇ ਮੈਂ ਦਾਗਾਂ 'ਤੇ ਗਿਆ, ਉੱਥੋਂ ਆ ਕੇ ਮੈਂ ਸੌਂ ਗਿਆ, ਮੈਂ ਰਾਤ ਨੂੰ ਕੰਮ 'ਤੇ ਚਲੇ ਗਿਆ।
ਹਾਂਜੀ। ਇਹ ਕਹਿੰਦੇ ਉਹਦੇ ਸੰਸਕਾਰ ਤੇ ਸ਼ਾਇਦ ਆਇਆ ਸੀਗਾ।
ਮੈਂ ਨਹੀਂ ਦੇਖਿਆ।
ਅੱਛਾ ਜੀ।
ਆਹ ਉਹਨਾਂ ਨੂੰ ਸੰਜੀਵ ਨੇ ਫੋਨ ਕੀਤਾ, ਕਹਿੰਦਾ ਅੰਕਲ ਆਈ ਇੱਥੇ, ਜਦ ਦੇਖਿਆ ਆ ਕੇ ਤਾਂ ਇਹ ਮਰਿਆ ਪਿਆ।
ਹੂੰ। ਇੱਥੇ ਵੀ ਇਹ ਲੱਗਦਾ ਨਸ਼ੇ ਕਰਕੇ ਇਹ ਮੌਤ ਹੋਈ ਲੱਗਦੀ ਹੈ।
ਪਤਾ ਨਹੀਂ ਇਹ ਹੁਣ ਮੈਨੂੰ ਕੀ ਪਤਾ, ਆਪਾਂ ਨੂੰ ਮਿਲਦਾ ਨਹੀਂ, ਠੀਕ ਨਹੀਂ।
ਹਾਂਜੀ।
ਨਾ ਮੈਂ ਦੇਖਿਆ, ਮੈਨੂੰ ਚਿਰ ਹੀ ਹੋ ਗਿਆ।
ਹੂੰ।
ਕੱਲ੍ਹ ਆਇਆ, ਪਤਾ ਨਹੀਂ ਕਿੱਥੋਂ ਆਇਆ ਕਿੱਥੋਂ ਨਹੀਂ, ਇਹ ਗੱਲ ਕਰਦੇ
ਹਾਂਜੀ। ਹੁਣ ਇਹਦਾ ਫੋਨ ਫੋਨ ਕੁਛ ਨਹੀਂ ਮਿਲਿਆ ਕੋਲੋਂ?
ਇਹ 'ਚ ਉਹ ਕੁਛ ਨਹੀਂ ਮਿਲਿਆ ਇੱਥੇ।
ਹੂੰ।
ਆ ਮੁਲਾਜ਼ਮ ਖੜ੍ਹੇ, ਜਦੋਂ ਮੈਂ ਹੋਰ ਸੇ ਖੜ੍ਹੇ, ਕੁਛ ਨਹੀਂ ਮਿਲਿਆ, ਬੋਡੀ ਪਈ ਸੀਗੀ।
ਹਾਂਜੀ। ਹੂੰ।
ਪਤਾ ਨਹੀਂ ਕਿੱਦਾਂ ਮੌਤ ਹੋਈ, ਕਿੱਦਾਂ ਨਹੀਂ।
ਹੂੰ।
ਹਾਂਜੀ।
ਇੱਥੇ ਉੱਦਾਂ ਵੀ ਦੱਸਦੇ ਪਏ ਕੋਈ ਸਰਿੰਜਾਂ ਵਗੈਰਾ ਵੀ ਪਈਆਂ ਹੋਈਆਂ, ਕਹਿੰਦੇ ਇੱਥੇ ਇਸ ਮਾਮਲੇ ਵੀ ਕਾਫੀ
ਕੱਲ੍ਹ ਵੀ ਮੌਤ
ਇੱਥੇ ਇਸ ਏਰੀਏ
ਆਉਂਦੇ।
ਹੋਈ ਆ, ਕੱਲ੍ਹ ਵੀ ਮੌਤ ਹੋਈ ਆ ਸਾਡੇ ਚਾਚੇ ਦੇ ਪੋਤੇ ਦੀ, ਕੱਲ੍ਹ ਦਾਗ ਦਿੱਤਾ ਹਲੇ, ਅੱਜ ਇਹ ਕੰਮ
ਦੇ ਵਿੱਚ
ਉਹਦੇ ਵੀ ਨਸ਼ੇ ਨਾਲ ਹੀ ਹੋਈ ਹੈ ਜੀ ਮੌਤ?
ਹੋ ਗਿਆ ਹੈ।
ਉਹ ਮੁੰਡੇ ਦੇ ਵੀ ਨਸ਼ੇ ਨਾਲ ਮੌਤ ਹੋਈ ਹੈ?
ਇੱਦਾਂ ਹੀ ਹੋਈ ਆ, ਮੈਨੂੰ ਦੱਸ ਦੇ, ਬਾਕੀ ਪਤਾ ਨਹੀਂ ਐਵੇਂ ਤੁਹਾਨੂੰ ਕੀ।
ਉਹ ਸੈਂਟਰ ਭੇਜਿਆ ਸੀਗਾ, ਉਹ ਸੈਂਟਰ ਤੋਂ ਛੁੱਟੀ ਆਇਆ ਸੀ।
ਹੂੰ। ਹੂੰ।
ਹਾਂ,
ਇੱਥੇ ਇੱਥੇ ਹੋਰ ਵੀ ਅਹ, ਕਾਫੀ ਨਸ਼ਾ ਕਹਿੰਦੇ ਇੱਧਰ ਕਰਨ ਆਉਂਦੇ ਹੈਗੇ ਆ ਇੱਧਰਲੇ ਪਾਸੇ ਜੀ।
ਪਤਾ ਨਹੀਂ ਜੀ ਮੈਨੂੰ, ਤੁਹਾਨੂੰ ਮਹੱਲੇ ਨੂੰ ਪੁੱਛ ਲਓ। ਮੈਂ ਤਾਂ ਸਵੇਰੇ ਆਉਣਾ, ਸੌਣਾ, ਸ਼ਾਮ ਨੂੰ ਨਿਕਲਣਾ, ਕੰਮ 'ਤੇ ਚੱਲ ਜਾਣਾ ਬਸ।
ਉਹ ਲੋਕੀ ਡਰਦੇ ਗੱਲ ਨਹੀਂ ਕਰਦੇ।
ਹਾਂਜੀ।
ਨਸ਼ਾ ਇੱਧਰ ਮਾੜ ਸਾਹਿਬ ਦੇ ਪਿਛਲੇ ਪਾਸੇ ਇੱਥੇ ਜਿੰਨੀ
ਹਾਂ,
ਹੂੰ।
ਜਿੰਨਾ ਵੀ ਹੈਗਾ ਏਰੀਆ, ਸਾਰੇ ਪਾਸੇ ਸਰਿੰਜਾਂ ਸਰਿੰਜਾਂ ਪਈਆਂ।
ਹੂੰ। ਹੂੰ। ਹੂੰ।
ਇਹ ਗੱਲ ਕਰਦੇ ਆ, ਜਿੱਦਾਂ ਹੁਣ ਥੋੜ੍ਹੇ ਦਿਨ ਪਹਿਲਾਂ ਲਾਸ਼ ਮਿਲੀ ਤੇ ਇੱਕ ਕੱਲ੍ਹ ਪਰਸੋਂ ਸਾਡਾ ਭਤੀਜਾ ਪੂਰਾ ਹੋ ਗਿਆ,
ਹੂੰ।
ਕੱਲ੍ਹ ਮਿਲੀ ਆ,
ਚਾਚੇ ਦਾ ਮੁੰਡਾ ਪੂਰਾ ਹੋ ਗਿਆ।
ਹੂੰ।
ਤੇ ਉਹ ਵੀ ਪਤਾ ਲੋਕੀ ਜਿੱਦਾਂ ਹੁਣ ਕਹਿੰਦੇ ਆ ਕਿ ਉਹ ਸੈਂਟਰ ਤੋਂ ਆਇਆ ਸੀਗਾ ਤੇ ਉਹਨੇ ਵੀ ਆ ਕੇ ਕੋਈ ਨਸ਼ਾ ਨੁਸ਼ਾ ਕਰ ਲਿਆ।
ਹੂੰ।
ਤੇ ਹੁਣ ਆਹ ਮੁੰਡਾ ਸਾਡਾ, ਹੁਣ ਇਹਦੀ ਵੀ ਜਿਹੜੀ ਰਿਪੋਰਟ ਆ ਉਹ ਪੋਸਟਮਾਰਟਮ ਆਉਣ ਤੋਂ ਬਾਅਦ ਪਤਾ ਲੱਗੂਗੀ ਇਹਨੇ ਕੀ ਕੀਤਾ। ਲੇਕਿਨ ਇਹ ਨਸ਼ੇ ਕਰਦਾ ਸੀ, ਉਸ ਕਰਕੇ ਸਾਡੇ ਚਾਚਾ ਜੀ ਨੇ ਇਹਨੂੰ ਘਰੋਂ ਕੱਢ ਦਿੱਤਾ ਸੀ ਕਿ ਮਤਲਬ ਘਰ ਦੇ ਵਿੱਚ ਨਹੀਂ ਰੱਖਣਾ, ਨਸ਼ੇ ਛੱਡ ਦੂੰਗਾ ਤੇ
ਹੂੰ। ਹੂੰ।
ਆ ਜਾਵੇ।
ਆ ਜਾਊਂਗਾ।
ਹੂੰ।
ਉਸ ਬੰ- ਇਹ ਮਤਲਬ ਬਹੁਤ ਵਧੀਆ ਪਰਿਵਾਰ ਸੀ ਕਿ ਉਹਨੇ ਇਹਨਾਂ ਨੂੰ ਇੰਨਾ ਇੰਨਾ ਕੁ ਥੱਲੇ ਲਾਤਾ, ਘਰ ਦੇ ਭਾਂਡੇ ਤੱਕ ਉਹਨੇ ਵੇਚ ਦਿੱਤੇ ਸੀਗੇ।
ਹੂੰ। ਹੱਲੇ ਵੀ
ਫਿਰ ਇਹਨਾਂ ਨੇ ਆਪਣੇ ਆਪ ਨੂੰ ਸਟੈਂਡ ਕੀਤਾ ਤਾਂ ਦੁਬਾਰਾ ਇਹ ਪੈਰਾਂ ਤੇ ਆਏ ਆ।
ਹੱਲੇ ਵੀ ਨਹੀਂ ਮਤਲਬ ਹਟਦਾ ਸੀਗਾ ਇਹ, ਕਰਦਾ ਸੀ?
ਨਾ ਨਾ ਨਾ, ਲੇਕਿਨ
ਲਿਖੇ ਤਾਂ
ਇਕੱਲਾ ਹੀ ਰਹਿੰਦਾ ਸੀ ਉੱਥੇ?
ਪਰਿਵਾਰ ਤੋਂ ਤਾਂ ਚਲਾ ਗਿਆ ਸੀ ਚਾਚਾ ਜੀ, ਹੋ ਹੀ ਗਿਆ ਪੰਜ ਛੇ ਮਹੀਨੇ ਮੇਰੇ ਖਿਆਲ, ਜ਼ਿਆਦਾ ਹੋ ਗਿਆ ਹੋਣਾ,
ਚਲੀ ਜਾਂਦਾ। ਹੂੰ ਹੋ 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 ਇਹ ਹੋ ਗਿਆ। ਮੇਰੇ ਮਿਲਿਆ।
ਕਾਫੀ ਟਾਈਮ ਹੋ ਗਿਆ। ਮੰਨ ਲਓ ਇਹਨਾਂ ਨੇ ਘਰ ਬਾੜਿਆ ਹੀ ਨਹੀਂ ਉਹਨੂੰ, ਜ਼ਿਆਦਾ ਨਸ਼ੇ ਕਰਦਾ ਸੀ।
ਹੂੰ ਇੱਕ ਮਿੰਟ।
ਇਹ ਅੱਜ
ਹਾਂਜੀ ਸੰਜੀਵ ਜੀ।
ਅੱਜ ਗੁਰਾਇਆ ਸ਼ਹਿਰ ਦੇ ਵਿੱਚ ਸਾਡਾ ਬੋਪਾਰਾਮਾ ਮੁਹੱਲਾ ਪੈਂਦਾ ਔਰ ਬੋਪਾਰਾਮਾ ਮੁਹੱਲੇ ਦੇ ਵਿੱਚ ਇਹ ਬੋਪਾਰਾਮਾ ਮੁਹੱਲੇ ਦੇ ਵਿੱਚ ਜਿਹੜਾ ਬਾਬਾ ਮੱਠ ਸਾਹਿਬ ਦੇ ਜਗ੍ਹਾ ਦੇ ਕੋਲ ਜਿਹੜੇ ਆ ਇਹ ਖੇਤ ਹੈਗੇ ਆ, ਉੱਥੇ ਸਾਨੂੰ ਅੱਜ ਇੱਕ ਡੈੱਡ ਬੋਡੀ ਮਿਲੀ ਆ। ਮੈਨੂੰ ਜਦੋਂ ਪਤਾ ਲੱਗਾ ਤੇ ਮੈਂ ਇੱਥੇ ਮੌਕੇ ਤੇ ਆਇਆ ਤੇ ਆ ਕੇ ਜਦੋਂ ਦੇਖਿਆ ਤੇ ਜਿਹੜਾ ਮੁੰਡਾ ਸੀਗਾ ਇਹ ਸਾਡੇ ਮੁਹੱਲਾ ਗੁਰੂ ਰਵਿਦਾਸ ਨਗਰ ਦਾ ਜਿਹੜਾ ਹੈਗਾ ਮੁੰਡਾ ਰਵੀ ਸੀਗਾ। ਜਦੋਂ ਉਹਦੀ ਤਲਾਸ਼ੀ ਲਈ ਆ ਆਧਾਰ ਕਾਰਡ ਦੀ, ਤੇ ਅਸੀਂ ਫਿਰ ਉਹਨਾਂ ਦੇ ਫਾਦਰ ਸਾਹਿਬ ਨੂੰ ਤੇ ਸ਼੍ਰੀ ਲੇਖਰਾਜ ਜੀ ਇਹਨਾਂ ਨੂੰ ਫਿਰ ਇਨਫੋਰਮ ਕੀਤਾ ਮੈਂ, ਤੇ ਕਰਕੇ ਜਿਹੜਾ ਹੈਗਾ ਇੱਥੇ ਅਸੀਂ ਜਦੋਂ ਦੇਖਿਆ, ਮਾਨਯੋਗ ਐਸ ਐਚ ਓ ਸਾਹਿਬ ਉਹਨਾਂ ਦਾ ਸਟਾਫ ਸਾਰਾ ਆਇਆ ਸੀਗਾ, ਤੇ ਜਦੋਂ ਉਹਦੀ ਤਲਾਸ਼ੀ ਲਈ, ਉਹਨੂੰ ਵੈਰੀਫਾਈ ਕੀਤਾ ਤੇ ਇਹ ਮੁੰਡਾ ਜਿਹੜਾ ਹੈਗਾ ਰਵੀ ਨਿਕਲਿਆ। ਇਹ ਇੱਥੇ ਕੱਲ੍ਹ ਆਇਆ ਸੀਗਾ ਤੇ ਜਦੋਂ ਹੁਣ ਇੱਥੇ ਦੇਖਿਆ ਤੇ ਇਹਦੀ ਡੈੱਡ ਬੋਡੀ ਪਈ ਆ। ਤੇ ਅਸੀਂ ਜਿਹੜਾ ਹੈਗਾ ਹੁਣ ਪੁਲਿਸ ਵਾਲੇ ਜਿਹੜੇ ਆਏ ਸੀਗੇ ਉਹ ਆਪਣੀ ਜਿਹੜੀ ਆ ਲੈ ਗਏ ਆ, ਤੇ ਉਹ ਜੋ ਕਾਰਵਾਈ ਆ ਹੁਣ ਉਹ ਅਮਲ ਦੇ ਵਿੱਚ ਲਿਆ ਕੇ ਜਿਹੜਾ ਹੈਗਾ ਇਹਨੂੰ ਉਹ ਕਰਨਗੇ ਜਿੱਦਾਂ ਵੀ ਆ।
ਸੰਜੀਵ ਜੀ, ਪਹਿਲਾਂ ਵੀ ਇੱਥੋਂ ਇੱਕ ਖੇਤਾਂ ਦੇ ਵਿੱਚੋਂ ਲੰਨਿਆਂ ਦੇ ਮੁੰਡੇ ਦੀ ਡੈੱਡ ਬੋਡੀ ਮਿਲੀ ਸੀਗੀ ਤੇ ਕੱਲ ਵੀ ਦੱਸਦੇ ਪਏ ਇੱਕ ਮੁੰਡੇ ਦੀ ਨਸ਼ੇ ਦੇ ਕਾਰਨ ਮੌਤ ਹੋਈ ਹੈ। ਤੀਸਰੇ ਹੁਣ ਇਹ ਵੀ ਅਹ, ਦੱਸਦੇ ਪਏ ਫਾਦਰ ਸਾਹਿਬ ਉਹਦੇ ਜਿਹੜੇ ਦੱਸਦੇ ਸੀ ਕਿ ਨਸ਼ਾ ਵਗੈਰਾ ਕਰਦਾ ਸੀਗਾ, ਇਸ ਕਾਰਨ ਉਹਨਾਂ ਨੇ ਇਹਨੂੰ ਘਰੋਂ ਕੱਢਿਆ ਹੋਇਆ ਸੀਗਾ। ਤੇ ਕੀ ਲੱਗਦਾ ਹੈ ਇੱਥੇ ਇਸ ਏਰੀਏ ਦੇ ਵਿੱਚ ਨਸ਼ੇ ਦਾ ਬੋਲਬਾਲਾ ਹੈ, ਨਸ਼ੇ ਦਾ ਕਾਰਨ ਹੀ ਇੱਥੇ ਕ- ਸਰਿੰਜਾਂ ਵੀ ਕਿਉਂਕਿ ਮੌਕੇ ਤੇ ਤੁਸੀਂ ਦੇਖਿਆ ਇੱਥੇ ਪਈਆਂ ਹੋਈਆਂ।
ਨਹੀਂ ਦੇਖੋ, ਨਸ਼ੇ ਦਾ ਬੋਲਬਾਲਾ ਤਾਂ ਦੇਖੋ ਅੱਜ ਆਪਾਂ ਜਿੱਦਾਂ ਦੇ ਹਾਲਾਤ ਬਣੇ ਆਪਾਂ ਹੁਣ ਮੂੰਹੋਂ ਕੀ ਕਹਿ ਸਕਦੇ ਆ, ਲੇਕਿਨ ਇਹ ਹੈਗਾ ਕਿ ਇਹ ਜਿਹੜੇ ਵੀ ਓਵਰਡੋਜ਼ ਕਰਦੇ ਆ ਜਾਂ ਇੰਜੈਕਸ਼ਨ ਲਗਾਉਂਦੇ ਆ, ਉਹ ਇੱਦਾਂ ਦੀ ਪੱਧਰੀ ਜਗ੍ਹਾ ਤੇ ਕਿਤੇ ਚੱਲ ਜਾਂਦੇ ਆ, ਤੇ ਜਿੱਥੇ ਜਾ ਕੇ ਉਹ ਇੰਜੈਕਸ਼ਨ ਜਦੋਂ ਲਗਾਉਂਦੇ ਆ ਕੋਈ ਓਵਰਡੋਜ਼ ਲੱਗ ਜਾਂਦੀ ਆ ਜਾਂ ਕੋਈ ਕਿਤੇ ਗਲਤ ਇੰਜੈਕਸ਼ਨ ਜਦੋਂ ਇਫੈਕਟ ਕਰ ਜਾਂਦਾ, ਉਦੋਂ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਆ ਇਨਸਾਨ ਦੀ ਮੌਤ ਹੋ ਜਾਂਦੀ ਆ।
ਸਰ, ਇੱਕ ਡੈੱਡ ਬੋਡੀ ਮਿਲੀ ਹੈ ਨੌਜਵਾਨ ਦੀ, ਸ਼ਨਾਖਤ ਹੋ ਗਈ ਹੈ ਜੀ?
ਹਾਂਜੀ ਹਾਂਜੀ ਸਾਨੂੰ ਫੋਨ ਤੇ ਕਾਲ ਗਈ ਸੀ ਵੀ ਜਿਹੜਾ ਬੋਪਾਰਾਏ ਪਿੰਡ 'ਚ ਜਿਹੜਾ ਪਲੌਟ ਦੇ ਵਿੱਚ ਨਾ ਇੱਕ ਕਿਸੇ ਨੌਜਵਾਨ ਦੀ ਡੈੱਡ ਬੋਡੀ ਪਈ ਹੈ।
ਹੂੰ
ਅਸੀਂ ਮੌਕੇ ਤੇ ਆਏ ਸੀ, ਉਹਦਾ ਸਰਚ ਕੀਤੀ ਸੀ ਤੇ ਉਹਦੇ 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 ਆਧਾਰ ਕਾਰਡ ਤੇ ਸ਼ਨਾਖਤ ਹੋ ਗਈ ਹੈ। ਉਹਦੇ ਵਾਰਸਾਂ ਨੂੰ ਤੇ ਫਾਦਰ ਨੂੰ ਤੇ ਬ੍ਰਦਰ ਨੂੰ ਬੁਲਾਇਆ ਮੌਕੇ ਤੇ, ਤੇ ਉਹ ਫਿਰ ਕਾਰਵਾਈ ਕੀਤੀ ਜਾ ਰਹੀ।
ਹੂੰ ਕੀ ਨਾਮ ਹੈ ਸਰ ਮੁੰਡੇ ਦਾ?
ਉਹਦਾ ਮੁਤਾਬਕ ਆਧਾਰ ਕਾਰਡ ਰਵੀ ਸਵਾਨ ਹੈਗਾ, ਸਨ of Lekhraj ਅ, ਰ- ਗੁਰੂ ਰਵਿਦਾਸ ਮਹੱਲੇ ਦਾ ਹੈਗਾ ਰਹਿਣਾ, ਨਗਰ ਦਾ, ਗੁਰਾਇਆਂ ਦਾ ਰਹਿਣ ਵਾਲਾ ਹੈਗਾ।
ਨਗਰ।
ਹੂੰ
ਬਾਕੀ ਅਸੀਂ ਵੈਰੀ ਬਾਰੇ ਤਸਦੀਕ ਕਰ ਰਹੇ ਹਾਂ। ਇਹ ਉਮਰ ਇਹਦੀ ਤੇਤੀ ਸਾਲ ਹੈਗੀ ਹੈ, ਪਰ ਜਿੱਦਾਂ ਹੁਣ ਥੋੜ੍ਹੀ ਬਹੁਤੀ ਹਲੇ ਮੁੱਢਲੀ ਇਨਵੈਸਟੀਗੇਸ਼ਨ ਤੋਂ ਲੱਗਿਆ ਵੀ ਇਹ ਦੋ ਸਾਲ ਤੋਂ ਘਰ ਨਹੀਂ ਸੀ ਆ ਰਿਹਾ।
ਕਿੰਨੀ ਕੁ ਉਮਰ ਹੈ ਭਾਜੀ ਉਹਦੀ?
ਇਹਦੀ ਜਿਹੜੀ ਵਾਈਫ ਹੈ ਉਹ ਘਰੇਲੂ ਕਲੇਸ਼ ਕਰਕੇ ਇਹਨੂੰ ਛੱਡ ਕੇ ਆਪਣੇ ਅਹ, ਰੁੜਕੇ ਕਲਾਂ ਪੇਕਿਆਂ ਦੇ ਆਪਣੇ ਬੇਟੇ ਨਾਲ ਗਈ ਹੈ। ਕੱਲ੍ਹ ਇਹਨਾਂ ਦੀ ਕੋਈ ਕਿਸੇ ਸ਼ਰੀਕੇ 'ਚੋਂ ਡੈਥ ਹੋਈ ਸੀ ਤਾਂ ਉਹਦੇ ਸ- ਸੰਸਕਾਰ ਤੇ ਆਇਆ ਸੀ।
ਬਾਕੀ ਇਹਦੇ ਬਾਰੇ ਡੂੰਘਾਈ ਚ ਕਰਦੇ ਹਾਂ ਪੜਤਾਲ ਜੀ।
ਚੰਡੀਗੜ੍ਹ ਰਹਿੰਦਾ ਸੀਗਾ ਜੀ ਇਹ?
ਹਾਂ, ਉਹਦੇ ਫਾਦਰ ਦੇ ਦੱਸਣ ਮੁਤਾਬਿਕ ਦੋ ਸਾਲ ਤੋਂ ਇਹ ਘਰ ਨਹੀਂ ਆਇਆ, ਚੰਡੀਗੜ੍ਹ ਹੀ ਰਹਿ ਰਿਹਾ ਸੀ।
ਹੂੰ ਤੇ ਇਹਦੇ ਕੋਲ ਕੁਛ ਇਹਦਾ ਫੋਨ ਵਗੈਰਾ ਕੁਛ ਹੋਰ ਕੁਛ ਮਿਲਿਆ?
ਨਹੀਂ, ਉਹ ਸਰਚ ਕਰ ਰਿਹਾ, ਨੰਬਰ ਮਿਲਿਆ, ਉਹਨੂੰ ਸਰਚ ਤੇ ਲਗਾਇਆ, ਹੁਣ ਦੇਖਦੇ ਹਾਂ ਜੇ ਲੋਕੇਸ਼ਨ ਤੇ ਉਹਦੀ ਸੀ ਡੀ ਆਰ ਪਵਾ ਪਵਾਈ ਹੈ।
ਹਾਂਜੀ। ਹੂੰ ਕੋਈ ਸਰਿੰਜਾਂ ਵਗੈਰਾ ਵੀ ਇੱਥੇ ਪਲੋਟ ਦੇ ਵਿੱਚ ਪਈਆਂ ਹੋਈਆਂ ਸੀਗੀਆਂ ਜੀ?
ਨਹੀਂ, ਪਲਾਟ 'ਚ ਨਹੀਂ ਕੋਈ, ਇਹਦੇ ਕੋਲ ਤਾਂ ਕੋਈ ਨਹੀਂ ਮਿਲੀ ਇਹਦੇ ਕੋਲੋਂ।
ਨਹੀਂ, ਉੱਦਾਂ ਪਈਆਂ ਹੋਈਆਂ ਜੀ। ਇੱਥੇ ਦੱਸਦੇ ਪਏ ਆ ਮੁਹੱਲਾ ਵਾਸੀ ਕਿ ਇੱਥੇ ਕਾਫੀ ਨਸ਼ੇ ਵਗੈਰਾ ਕਰਨ ਆਉਂਦੇ ਆ ਜੀ ਲੋਕ।
ਪਤਾ ਨਹੀਂ ਹੁਣ। ਇਹ ਦੇਖੋ ਬੇ ਬੇਬਾਦ ਜਗ੍ਹਾ ਹੈਗੀ ਹੈ, ਝਾਂਡੀਆਂ ਝੁੰਡੀਆਂ ਨੇ, ਲੋਕਾਂ ਨੇ ਪਲਾਟ ਕੱਟ ਕੇ ਖੜੇ ਕੀਤੇ ਨੇ।
ਹਾਂਜੀ
ਮੈਨੂੰ ਲੱਗਦਾ ਸ਼ਾਇਦ ਇੱਥੇ ਲੋਕਾਂ ਦੀ ਆਮਦ ਜਾਮਦ ਵੀ ਘੱਟ ਹੈ ਤੇ ਅਹ, ਜੇ ਝਾੜ ਝੁੰਡੀਆਂ ਹੈਗੀਆਂ।
ਹਾਂਜੀ।
ਬਾਕੀ ਕਰ ਰਹੇ ਤਹਿਕੀਕਾਤ ਜੀ ਦੀ ਉਹਨਾਂ ਦੇ ਬਿਆਨ।
ਲੱਗਦਾ ਕਿ ਜੀ ਇਹ ਨਸ਼ੇ ਕਾਰਨ ਇਹ ਲੱਗਦੇ ਪਏ?
ਨਹੀਂ, ਨਸ਼ੇ ਤਾਂ ਹੁਣ ਤਾਂ ਇਦਾਂ ਨਹੀਂ ਕਹਿ ਸਕਦੇ ਕੁਝ ਨਸ਼ੇ ਵਾਲੀ ਗੱਲ ਤਾਂ, ਪਰ ਹਾਂਜੀ, ਆਫਟਰ ਪੋਸਟਮਾਰਟਮ
ਪੋਸਟਮਾਰਟਮ ਪਰਿਵਾਰਕ ਮੈਂਬਰ ਦੀ ਕੀ ਕਾਰਵਾਈ ਕੀ ਹੈ ਜੀ?
ਪਰਿਵਾਰਕ ਮੈਂਬਰ ਦੇ ਬਿਆਨ ਲਿਖ ਰਹੇ, ਜੋ ਵੀ ਲਿਖਾਣਗੇ ਅਸੀਂ ਉਹ ਕਾਰਵਾਈ ਕਰਾਂਗੇ। ਬਾਅਦ ਪੋਸਟਮਾਰਟਮ ਜੋ ਵੀ ਹਾਲਾਤ ਹੋਣਗੇ ਉਹ ਮੁਤਾਬਿਕ ਕੀਤੀ ਜਾਏਗੀ।